ਕੱਲ ਤੁਮ ਐਖੂਗਾ ਕਿ ਬੇਦਾਸ਼ਨ ਜਿਵੇਂ ਕਹਿੰਦੇ ਨੇ ਨਹੀਂ ਹੋਣੇ ਚਾਹੀਦੇ ਮੈਂ ਕਹਿੰਦਾ ਹੋਣੇ ਚਾਹੀਦੇ ਨੇ ਕਿਉਂ ਕਿ ਇੱਕ ਐਸਾ ਅਵਸਥਾ ਹੁੰਦੀ ਹੈ ਜੀਵਨ ਦੇ ਵਿੱਚ ਬੰਦੇ ਦੀ ਕਿ ਉਹ ਘਰ ਦੇ ਵਿੱਚੋਂ ਸਮਾਜ ਦੇ ਵਿੱਚੋਂ ਰਿਸ਼ਤੇਦਾਰਾਂ ਦੇ ਵਿੱਚੋਂ ਸੱਜਣ ਮਿੱਤਰਾਂ ਕੋ ਕਟਿਆ ਹੋਇਆ ਜਦੋਂ ਘਰੋਂ ਬਾਹਰ ਕੱਢਿਆ ਜਾਂਦਾ ਉਹ ਤਾਂ ਉਹਦੇ ਵਾਸਤੇ ਕੋਈ ਰਸਤਾ ਹੁੰਦਾ ਸੋਸਾਇਟੀ ਸੁਇਸਾਈਡ ਦੇ ਵਾਸਤੇ ਇੱਕੋ ਹੀ ਚੀਜ਼ ਹੈ ਕਿ ਉਸ ਨੂੰ ਕੁਝ ਸਮਾਂ ਠਹਿਰਾਇਆ ਜਾ ਸਕੇ ਉਸ ਦੇ ਮਾਈਂਡ ਦੇ ਵਿੱਚੋਂ ਕੱਢਿਆ ਜਾਵੇ ਕਿ ਇਹ ਚੀਜ਼ ਠੀਕ ਨਹੀਂ ਹੈ ਇਸ ਕਰਕੇ ਤਾਂ ਜਿਹੜੇ ਹੈਗੇ ਆ ਆਸ਼ਰਮ ਉਹ ਬਿਲਕੁਲ ਸਹੀ ਹੈ ਕਿ ਇੱਥੇ ਆ ਕੇ ਸਾਡੇ ਕੋਈ ਗੱਲ ਨਹੀਂ ਕਰਦੇ ਵਿੱਚ ਉਹਨਾਂ ਨੂੰ ਮਾਪੇ ਬਾਪ ਨਾਲ ਪੁੱਤਾਂ ਨਾਲ ਮਿਲ ਕੇ ਆਪੋ ਵਿੱਚ ਉਹਨਾਂ ਦੀ ਕਾਉਂਸਲਿੰਗ ਕਰਾ ਕੇ ਉਹਨਾਂ ਨੂੰ ਘਰ ਵੀ ਵਾਪਸ ਕਰ ਦੇਣ ਇਸ ਵਾਸਤੇ ਤਾਂ ਸਹੀ ਹੈ ਤੇ ਜੇ ਇਹ ਹੀ ਆ ਕਿ ਇੱਥੇ ਉਹਨੇ ਆਪਦਾ ਮਾਈਂਡ ਹੀ ਨਹੀਂ ਬਦਲਣਾ ਜੋ ਕੁਝ ਘਰ ਦੇ ਵਿੱਚ ਈਗੋ ਲੈ ਕੇ ਕਰਦਾ ਸੀ ਉਹੀ ਈਗੋ ਲੈ ਕੇ ਬਜ਼ੁਰਗ ਅਗਰ ਆਸ਼ਰਮ ਦੇ ਵਿੱਚ ਫਿਰਦਾ ਇਸ ਕਰਕੇ ਮੈਂ ਕਹਿੰਦਾ ਇਹ ਜਿਹੇ ਬੰਦਾ ਵਾਸਤੇ ਆ ਕੀ ਸਮਝ ਨੇ ਕਮੀ ਕਿੱਥੇ ਆਈ ਕਮੀ ਤਾਂ ਇਹੋ ਹੀ ਆ ਕਿ ਜੋ ਬਜ਼ੁਰਗ ਆਦਮੀਆਂ ਆਪਦੀ 70 ਸਾਲ ਦੀ ਸੋਚ ਨੂੰ ਅੱਜ ਦੀ ਜਨਰੇਸ਼ਨ ਦੇ ਉੱਤੇ ਠੋਸਣਾ ਚਾਹੁੰਦੇ ਨੇ ਕਿ ਜੋ ਅਸੀਂ ਕਹਿੰਦੇ ਆ ਉਹ ਸਹੀ ਆ ਲੇਕਿਨ ਜੋ ਅੱਜ ਦੀ ਜਨਰੇਸ਼ਨ ਹੈਗੀ ਆ ਉਹ ਇੱਕ ਇੰਨੀ ਫਾਸਟ ਹੈ ਇੰਨੀ ਉਹ ਐਜੂਕੇਟਿਡ ਹੈ ਇੰਨੀ ਉਹ ਉਸ ਪਾਸੇ ਨੂੰ ਚੱਲ ਰਹੀ ਹੈ ਇਲੈਕਟ੍ਰੋਨਿਕ ਦੇ ਸਿਸਟਮ ਦੇ ਜ਼ਰੀਏ ਦੇ ਨਾਲ ਕਿ ਉਹ ਉਹਨਾਂ ਦੀ ਗੱਲ ਉਹਨਾਂ ਨੂੰ ਚੰਗੀ ਨਹੀਂ ਲੱਗਦੀ ਹੈ ਨਾ ਉਹਨਾਂ ਦੇ ਨਾਲ ਮੈਚਿੰਗ ਕਰਦੀ ਆ ਉਹ ਇਸੇ ਕਰਕੇ ਡਿਸਪਿਊਟ ਇਸੇ ਕਰਕੇ ਜਿਹੜਾ ਉਹ ਡਿਸਟੈਂਸ ਜਿਹੜਾ ਪੈਦਾ ਹੋ ਜਾਂਦਾ ਉਹ ਉਦੋਂ ਬਾਅਦ ਫਿਰ ਬਾਦਾ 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 ਕੀ ਹੁੰਦਾ ਕਿ ਦੁਖੀ ਹੋ ਕੇ ਜਾਓ ਕਰੋ ਆਪ ਆ ਜਾਂਦਾ ਤੇ ਜਾਂ ਬੱਚੇ ਉਹਨੂੰ ਕੱਢ ਦਿੰਦੇ ਆ ਤੇ ਆਸ਼ਰਮ ਫਿਰ ਇਸ ਕਰਕੇ ਤਾਂ ਆਸ਼ਰਮ ਚਾਹੀਦਾ ਜੀ ਅੱਗੇ ਕੀ ਸਭ ਇਹ ਦਿਓ ਕਿ 1978 ਤੋਂ ਬਾਅਦ 2022 ਦੇ ਵਿੱਚ 1978 ਚ 1 ਤੇ 2022 ਚ 12 વૃદ્ધਾ ਆਸ਼ਰਮ ਕੋਲੋਂ ਦੀ ਰੋਡ ਪੈ ਗਈ ਆ ਲੁਥਰਾ ਜੀ ਮੈਂ ਆ ਬਾਹਰ ਯਾਂ ਆਪ ਦਾ ਬਹੁਤ ਬਹੁਤ ਆਪਣੇ ਚੈਨਲ ਦੇ ਦੁਆਰਾ ਮੈਨੂੰ ਅ ਆਵਾਮ ਨਾਲ ਰੂਬਰੂ ਹੋਣ ਦਾ ਤੁਸਮਾ ਮੌਕਾ ਦਿੱਤਾ ਹੈ ਜੋ 1978 ਔਰ 22 ਦਾ ਡਿਫਰੈਂਸ ਵਿਰਧਾਸ਼ਮਨ ਬਾਰੇ ਮੇਰੇ ਨਾਲ ਸੰਜਿਆ ਕੀਤਾ ਹੈ ਉਸ ਦੇ ਵਾਸਤੇ ਮੈਂ ਇੱਕੀ ਗੱਲ ਕਹਿ ਸਕਦਾ ਹਾਂ ਕਿ 1978 ਦੇ ਵਿੱਚ ਦੈਨਿਕ ਪ੍ਰਾਰਥਨਾ ਸਭਾ ਦੇ ਸੰਚਾਲਕ ਮਹਾਸ਼ਾ ਗੋਕਲ ਚਾਂਜੀ ਨੇ ਉਸ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਇਆ ਇੱਕ ਰੈਣ ਬਸੇਰਾ ਜਿਹੜਾ ਹੈ ਬਾਕੀ ਪ੍ਰੋਜੈਕਟਾਂ ਦੇ ਨਾਲ ਨਾਲ ਕ ਰੈਣ ਬਸੇਰਾ ਵਿਰਧਾਸ਼ਮਨ ਦੇ ਨਾਮ ਦਾ ਜਿਹੜਾ ਹੈ ਉਹ ਸ਼ੁਰੂ ਕੀਤਾ ਸੀ ਜਿਸ ਦਾ ਨਾਮ ਨਾਨਕ ਚੰਦ ਅਬਰੋਲ ਵਿਰਦਾਸ਼ਬ ਰੱਖਿਆ ਗਿਆ। ਔਰ ਉੱਥੇ ਉਹ ਲੋਕ ਜਿਹਨਾਂ ਦਾ ਕੋਈ ਸਹਾਰਾ ਨਹੀਂ ਸੀ, ਜਾਂ ਕਿਤੇ ਰਹਿਣ ਵਾਸਤੇ ਨਹੀਂ ਸੀ, ਜਾਂ ਕੋਈ ਪ੍ਰਬੰਧ ਨਹੀਂ ਸੀ, ਉਹਨਾਂ ਦਾ ਜੋ ਹੈ ਉਹਦਾ ਪ੍ਰਬੰਧ ਕਰਕੇ ਉਹਨਾਂ ਨੇ ਇਹ ਕੀਤਾ ਸੀ। ਬਦਲਦੀਆਂ ਪ੍ਰਸਥਿਤੀਆਂ, ਬਦਲਦਾ ਸਮਾਜ, ਬਦਲਦਾ ਹੋਇਆ ਸਮਾਂ ਇਹਨੂੰ ਮੁੱਖ ਰੱਖਦਾ ਹੋਇਆ ਸ਼ਾਇਦ ਸਮਾਜ ਨੇ ਇਹ ਸਮਝਿਆ ਕਿ ਇਹਦੇ ਵਿੱਚ ਕਿਹੜੀ ਚੀਜ਼ ਹੈ ਕਿ ਜਿਹੜੀ ਅਸੀਂ ਜਿਆਦਾ ਵਾਲੇ ਪਾਸੇ ਚੱਲ ਪਈਏ ਔਰ ਘਰਾਂ ਦੇ ਵਿੱਚ ਵੀ ਵਕਫਾ ਕਰਾਂ ਦੀਆਂ ਡਿਸਟਰਬੈਂਸ ਜਿਹੜੀਆਂ ਨੇ ਉਹ ਪੈਦਾ ਹੋਈਆਂ ਉੱਥੇ ਬੜੀਆਂ-ਬੜੀਆਂ ਮੁਸੀਬਤਾਂ ਪੈਦਾ ਹੋਈਆਂ ਲੜਾਈਆਂ ਝਗੜੇ ਪੈਦਾ ਹੋਏ ਉਹਨਾਂ ਨੂੰ ਮੁੱਖ ਰੱਖ ਦਿਆ ਹੋਇਆ ਸਮਾਜ ਨੇ ਇਹ ਸਮਝਿਆ ਮੇਰੇ ਮਹਿਰਮਾਨਾਂ ਨੇ ਇਹ ਸਮਝਿਆ ਕਿ ਵਰੇ ਦਾਸ਼ਮਾ ਦਾ ਬਣਾਉਣਾ ਜਿਹੜਾ ਉਹ ਵਾਜਬ ਹੈ ਕਾਰਨ ਕਵੀ ਕਿਥੇ ਕਿਉਂ ਜ਼ਰੂਰਤ ਹੀ ਕਿਉਂ ਵਰੇ ਦਾਸ਼ਮਾ ਦੀ ਕਿਉਂ ਨਹੀਂ ਬੱਚੇ ਅੱਜ ਦੀ ਜਨਰੇਸ਼ਨ ਆਪਣੇ ਮਾਪਿਆਂ ਦੀ ਸ਼ਰਮ ਕਰਦਾ ਅਲੂਥਰਾਜੀ ਗਲੇਸਟ੍ਰੈਂਕੇ ਇਹ ਵਿਰਦਾ ਆਸ਼ਰਮ ਜਿਹੜਾ ਹੈਗਾ ਸ਼ਬਦ ਇਹ 올ਡੇਸ ਜਿਹੜਾ ਹੋਮ ਹੈ ਇਹ ਸਾਡਾ ਨਹੀਂ ਹੈਗਾ ਇਹ ਪश्चात्य ਸੱਭਿਆਚਾਰ ਦੇ ਦੇਸ਼ਾਂ ਦਾ ਹੈ ਇਹ ਅਸੀਂ ਉੱਥੋਂ ਲੈ ਕੇ ਆਏ ਆ ਜਾਂ ਉਹਨਾਂ ਸਾਨੂੰ ਭੇਜਿਆ ਜਿੱਥੇ ਬਾਕੀ ਚੀਜ਼ਾਂ ਨਹੀਂਆਂ ਭੇਜੀਆਂ ਉੱਥੇ ਇਹ ਵੀ ਚੀਜ਼ ਇੱਕ ਆ ਗਈ ਉਹਨਾਂ ਦੇ ਸ਼ਾਇਦ ਇਹ ਹੈਗਾ ਕਿ ਉਹ ਲੋਕ ਆਪਣਾ ਟੈਕਸ ਬਹੁਤ ਦਿੰਦੇ ਹਨ ਆਪਣੇ ਦੇ ਰਹੇ ਨੇ ਔਰ ਉਸ ਟੈਕਸ ਦੇ ਵਿੱਚੋਂ ਉਹਨਾਂ ਦਾ ਆਪਣਾ ਜਿਹੜਾ ਬੜਾਪਾ ਸਿਕਿਉਰ ਕਰਦੇ ਵਾਸਤੇ ਉਹਨਾਂ ਨੇ ਰੱਖਿਆ ਔਰ ਉਹਨਾਂ ਦਾ ਜਿੱਦਾਂ ਇੱਕ ਫਾਈਲ ਸਟਾਰ ਹੋਟਲ ਆ ਇਦਾਂ ਦੇ ਉਹਨਾਂ ਦੇ ਪ੍ਰਬੰਧ ਹੈਗੇ ਨੇ ਪਰ ਜਿੱਥੇ ਤੱਕ ਮੈਂ ਆਪਣੇ ਸ਼ਾਇਦ ਕੋਈ ਇੱਕ ਦੋ ਖੋਜਾ ਹੋਵੇਗਾ ਜਿਹਦੇ ਚ ਸੂਰਤ ਹੁਣ ਨਹੀਂ ਤੇ ਅਸੀਂ ਸਾਰੇ ਸਮਾਜ ਨਾਲ ਜੁੜੇਦੇ ਆ ਸਮਾਜ ਦਾ ਤਿਲ ਫੁੱਲ ਦਾਨ ਲੈ ਕੇ ਉਹਨਾਂ ਦੀ ਕੋਆਪਰੇਸ਼ਨ ਦੇ ਨਾਲ ਇਹ ਜਿਹੜੇ ਵਿਰਧ ਆਸ਼ਰਮ ਜਿਹੜੇ ਚਲਾਏ ਜਾਂਦੇ ਨੇ ਵਿਸ਼ੇਸ਼ ਤੌਰ ਤੇ ਇਹ ਜਿਹੜਾ ਵਿਰਧ ਆਸ਼ਰਮ ਨਾਨਕ ਚੰਦ ਅਬਰੋਲ ਹੈ ਇਹ ਤੇ ਬਾਸ਼ਾ ਗੋਕੁਲ ਚੱਜ ਜੀ ਦੇ ਅਸ਼ੀਰਵਾਦ ਨਾਲ ਸਮਾਜ ਜਿਹੜਾ ਉਹ ਮਿਲ ਜੁਲ ਕੇ ਚਲਾ ਰਿਹਾ ਹੈ ਔਰ ਉਸ ਦੇ ਵਿੱਚ ਜੋ ਸਾਨੂੰ ਮਿਲਦਾ ਹੈ ਉਹਦੇ ਮੁਤਾਬਕ ਅਸੀਂ ਇਹਨਾਂ ਨੂੰ ਸੁੱਖ ਆਰਾਮ ਮਹੱਈਆ ਕਰਦੇ ਆ ਅੱਜ ਦੀ ਜਨਰੇਸ਼ਨ ਕਿਉਂ ਨਹੀਂ ਸ਼ਾਂਤ ਪਾਦੀ ਜਾਂ ਕਦੇ ਕਿਥੇ ਨਨ ਜਨਰੇਸ਼ਨ 진짜. ਮਾਪੇ ਅੱਜ ਦੀ ਜਨਰੇਸ਼ਨ ਦੇ ਵਿੱਚ ਇਸ ਕਰਕੇ ਆ ਕਿ ਸ਼ਾਇਦ ਜਨਰੇਸ਼ਨ ਨੂੰ ਅਸੀਂ ਸਮਝਾ ਨਹੀਂ ਪਾਏ ਇਹਦੇ ਚ ਕਸੂਰ ਸਾਡਾ ਵੀ ਹੈ ਅਸੀਂ ਜਨਰੇਸ਼ਨ ਤੱਕ ਆਪਣਾ ਵਿਚਾਰ ਦੇ ਨਹੀਂ ਪਾਏ ਉਹਨਾਂ ਨੂੰ ਸਿੱਖਿਤ ਨਹੀਂ ਕਰ ਪਾਏ ਉਹਨਾਂ ਨੂੰ ਸਮਝਾ ਨਹੀਂ ਪਾਏ ਇਹ ਤਰ੍ਹਾਂ ਅੱਜ ਦੀ ਜਨਰੇਸ਼ਨ ਨੂੰ ਤੇ ਆਪਣੇ ਪਾਪੇ ਦਾ ਨਾਮ ਦਾ ਨਹੀਂ ਪਤਾ ਉਹ ਕੀ ਹੈ ਨਾ ਡੈਡੀ ਹੈ ਬਸ ਡੈਡੀ ਕਹਣਗੇ ਜਾਂ ਪਾਪਾ ਕਹਣਗੇ ਇਹ ਮॉम ਕਹਣਗੇ ਉਹਨਾਂ ਨੂੰ ਨਾਮ ਨਹੀਂ ਪਤਾ ਦਾਦਾ ਦਾਦੀ ਦਾ ਕਿਹਦੇ ਕਿਹੇ ਬੱਚੇ ਨੂੰ ਪੁੱਛ ਲੋ ਉਹਨਾਂ ਨੂੰ ਕਹਿਣਾ ਸਿਰ ਦਾਦੇ ਦਾ ਨਾਮ ਨਹੀਂ ਪਤਾ ਹੈਗਾ ਅਸੀਂ ਉਸ ਪਾਸੇ ਚੱਲੇ ਹੀ ਨਹੀਂ ਕਿ ਸਾਡਾ ਇੱਕ ਸੰਯੁਕਤ ਪਰਿਵਾਰ ਵੀ ਕਦੀ ਹੁੰਦਾ ਔਰ ਇਹ ਵੀ ਸਾਡੇ ਇੱਕ ਅੰਗ ਦਾ ਅਸੀਂ ਵਰਸੀ ਦੇ ਮਨਾਉਂਦੇ ਆ ਹਰ ਸਾਲ ਉਹਨਾਂ ਦੇ ਨਾਂ ਦੇ ਨਾਂ ਦਾ ਉਹ ਦਿਨ ਤੇ ਮਨਾਉਂਦੇ ਆ ਸਭ ਕੁਝ ਕਰਦੇ ਆ ਰਿਸ਼ਤੇਦਾਰ ਭੈਣ ਭਰਾ ਸੱਜਣ ਮਿੱਤਰ ਸੱਜਰੇ ਆ ਔਰ ਬਹੁਤ ਸਾਰੇ ਪਕਵਾਨ ਬਣਾਉਂਦੇ ਆ ਉਹਨਾਂ ਦੀ ਸੇਵਾ ਕਰਦੇ ਆ ਪਰ ਜਿਹੜਾ ਮਾਰਗ ਦਾ ਹੁੰਦਾ ਸ਼ਾਇਦ ਉਹ ਪਾਣੀ ਦਾ ਘੁੱਟ ਵੀ ਵਕਤ ਸਿਰਾਂ ਨਸੀਬ ਨਹੀਂ ਉਹਨਾਂ ਨੂੰ ਕਰ ਪਾਏ ਸੜਗੋ ਸਮਾਂ ਨਹੀਂ ਆਹੀ ਆਪਣੇ ਬੁੱਢੇ ਮਾਂ ਬਾਪ ਦਾ ਕੁਝ ਜਾ ਕੇ ਵੇਖ ਸਕੀਏ ਲੋਖੋ ਸਾਹਬ ਅੱਜ ਇਹ ਸ਼ਾ ਸੋਚ ਲਿਆ ਕਿ ਮੈਂ ਆਪਣੇ ਬਾਪ ਨੂੰ ਜਿਹੜੀ ਆ ਖਾਣ ਪੀਣ ਦੀ ਸਹੂਲਤਾਂ ਦੇ ਰਿਹਾ ਮੈਂ ਆਪਣੇ ਮਾਂ ਨੂੰ ਕੁਝ ਦੇ ਰਿਹਾ ਪਰ ਕਿੰਨੇ ਕ ਨੌਜਵਾਨ ਨੇ ਜਿਹੜੇ ਆਪਣੇ ਮਾਂ ਕੋਲ ਬਾਪ ਕੋ ਰਾਤ ਨੂੰ ਬੈਠਦੇ ਨੇ ਉਹਦਾ ਸੁੱਖ ਦੁੱਖ ਪੁੱਛਦੇ ਨੇ ਉਹ ਬਹੁਤ ਸੁਖੀਦੇ ਹੋਣ ਦੇ ਬਾਵਜੂਦ ਵੀ ਦੁਖੀ ਹੁੰਦੇ ਜੇ ਇਸ ਬੱਚੇ ਸਾਡੇ ਸ਼ਾ ਸਾਈਂ ਨੇ ਕਿਹੜੀ ਕੈਟਾ ਕਿੰਨੇ ਲੋਕ ਜ਼ਿਆਦਾ ਆਉਂਦੇ ਵੀ ਦਾਸ਼ਮਾ ਜਿੰਨਾਂ ਦਾ ਸਮਾਜ ਚ ਕੋਈ ਹੁਣੀ ਕਿ ਜਾਂ ਜਿਨ੍ਹਾਂ ਦਾ ਪਰਿਵਾਰ ਆ ਉਹ ਜ਼ਿਆਦਾ ਦੁਖੀ ਨੇ ਲੁਤਰਾ ਜੀ ਬਹੁਤ ਅੱਛੀ ਗੱਲ ਆ ਆਪਦਾ ਪ੍ਰਸ਼ਨ ਬਹੁਤ ਉੱਚਾ ਹੈਗਾ ਲੇਕਿਨ ਦੋਵੇਂ ਪ੍ਰਸ਼ਨ ਜਿਹੜੇ ਨੇ ਉਹ ਆਪਣੇ ਆਪਣੇ ਥਾਂ ਤੇ ਹੀ ਮਹਾਨਦਾਰ ਆਖਦੇ ਨੇ ਜਿਨ੍ਹਾਂ ਦਾ ਸਮਾਜ ਚ ਕੋਈ ਨਹੀਂ ਉਹਨਾਂ ਦਾ ਤੇ ਹਾਕੀਬੰਦਾ ਵਿਚਾਰੇ ਰੋਲਦੇ ਫਿਰਦੇ ਨੇ ਉਹਨਾਂ ਨੂੰ ਤੇ ਕੋਈ ਨਾ ਕੋਈ ਕੋਈ ਨਾ ਕੋਈ ਆਸਰਾ ਮਿਲ ਜਾਂਦਾ ਕੋਈ ਨਾ ਦੱਸ ਜਾਂਦਾ ਕਰ ਜਾਂਦਾ ਪਰ ਉੱਥੇ ਵੀ ਅੱਗੇ ਸਾਨੂੰ ਹੁਣ ਕੁਝ ਬੰਦੀਆਂ ਕਰਨ ਦੀਆਂ ਲੈਣੀਆਂ ਪੈਂਦੀਆਂ ਨੇ ਵੇਖਣਾ ਪੈਂਦਾ ਕੋ ਹੈ ਕੀ ਹੈ ਜਾਇਜ਼ ਹੈ ਜਾਂ ਨਹੀਂ ਜਾਇਜ਼ ਉਹ ਗਲਤ ਹੈ ਕਿ ਜਾਂ ਠੀਕ ਹੈ ਉਹ ਤੇ ਜਿਹੜੇ ਉਹਨਾਂ ਨਾਲ ਆਉਂਦਾ ਪਰ ਜਿੰਨਾਂ ਦਾ ਹੁੰਦਿਆਂ ਸੁਂਦਿਆਂ ਵੀ ਹੈਗਾ ਉਹ ਵੀ ਹੈਗੇ ਨੇ ਕਿ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਕੋ ਪੈਸੇ ਵੀ ਹੈਗੇ ਨੇ ਜਿਹੜੇ ਜਿਹੜੇ ਪੈਨਸ਼ਨਰ ਵੀ ਹੈਗੇ ਨੇ ਜਿਨ੍ਹਾਂ ਦੇ ਵਪਾਰ ਵੀ ਚੱਲਦੇ ਸਨ ਉਹ ਵੀ ਲੋਕ ਆਉਂਦੇ ਨੇ ਦੋਵੇਂ ਤਰ੍ਹਾਂ ਤਰ੍ਹਾਂ ਦੇ ਆਉਂਦੇ ਨੇ ਲੇਕਿਨ ਜਿਹੜੇ ਜਿਨ੍ਹਾਂ ਕੋਲ ਨਹੀਂ ਕੁਛ ਉਹ ਕੁਛ ਜਿਆਦਾ ਹੁੰਦੇ ਨੇ ਜਿਨ੍ਹਾਂ ਕੋ ਹੈਗਾ ਉਹ ਘਰ ਦੇ ਹਾਲਾਤਾਂ ਕਰਕੇ ਵਿਚਾਰੇ ਦੌੜਦੇ ਨੇ ਸਾਡੇ ਪੰਜਾਬ ਜੀ ਇਹ ਕਿਹੋ ਜਿਹਾ ਵਰਦਾ ਆਸ਼ਰਮ ਹੈਗਾ ਜਿੱਥੇ ਪੇੜ ਹੈਗਾ ਜਿਕੇ ਪੈਸੇ ਦਿੱਤੇ ਜਾਂਦੇ ਨੇ ਕਿੰਨੇ ਪੈਸੇ 15000 ਜਾਂ 20000 ਉਹਨਾਂ ਦੇ ਮੁਤਾਬਕ ਉਹਨੂੰ ਸਬਦਾਂਵਾਂ ਦਿੱਤੀਆਂ ਜਾਂਦੀਆਂ ਨੇ ਉਹ ਉੱਥੋਂ ਇਦਾਂ ਪਤਾ ਲੱਗਦਾ ਹੈ ਕਿ ਸ਼ਾਇਦ ਇਹ ਜ਼ਰੂਰਤ ਹੈ ਇਹ ਅੱਜ ਦੀ ਜ਼ਰੂਰਤ ਆ ਕਿਉਂਕਿ ਬੱਚੇ ਸੰਭਾਲਦੇ ਨਹੀਂ ਪਏ ਔਰ ਇੱਕ ਚੀਜ਼ ਹੈ ਕਿ ਜਦੋਂ ਬੱਚੇ ਸਾਡੇ ਕੋਲ ਅਨਐਮਪਲੋਇਮੈਂਟ ਹੈਗੀ ਆ ਲੂਥਰਾ ਜੀ ਕਿ ਠੀਕੀ ਕਰ ਲੇਗਾ ਬੱਚੇ ਸਾਡੇ ਕੋਲ ਕੰਮ ਨਹੀਂ ਹੈਗਾ ਸਾਡੇ ਕੋਲ ਰੋਟੀ ਨਹੀਂ ਹੈਗੀ ਤੁਸੀਂ ਕਦੀ ਚਲੇ ਜਾਓ ਬਾਹਰ ਮੈਂ ਕੈਨੇਡਾ ਗਿਆ ਸੀ ਔਰ ਮੈਂ ਟ੍ਰਾਂਟੋ ਇੱਕ ਦਿਨ ਚੀਚਾ ਇਸ ਕਰਕੇ ਆਇਆ ਮੈਂ ਦੇਖਣਾ ਚਾਹੁੰਦਾ ਸਾਂ ਕਿਹੜੇ ਬੱਚੇ ਆ ਰਹੇ ਨੇ ਉੱਥੇ ਬੱਚੇ ਬੱਚੀਆਂ ਉਹ ਜਿਹੜੇ ਛੋਟੇ-ਛੋਟੇ ਜਿਹੜੇ ਆ ਰਹੇ ਸਨ ਜਿਨ੍ਹਾਂ ਦੇ ਆਈਲੈਂਡਸ ਕਰਕੇ ਤੇ ਉਹ ਆ ਗਏ ਨੇ ਸਾਡੇ ਕੋਲ ਇੱਥੇ ਰੋਟੀ ਨਹੀਂ ਹੈਗੀ ਸਾਡੀਆਂ ਸਕੀਮਾਂ ਨਹੀਂ ਆਗੀਆਂ ਮੈਂ ਪ੍ਰਾਰਥਨਾ ਕਰਾਂਗਾ ਆਪਣੇ ਦੇਸ਼ ਦੇ ਉਹਨਾਂ ਮੋਤਮ ਲੀਡਰਾਂ ਨੂੰ ਕਿ ਕਿਰਪਾ ਕਰੋ ਦਇਆ ਕਰੋ ਮਿਹਰ ਕਰੋ ਇਨ੍ਹਾਂ ਯੂਥ ਨੂੰ ਸੰਭਾਲਣ ਦੇ ਵਿੱਚ ਜਿੱਥੇ ਸਪਿਰਚੁਅਲ ਲੋਕਾਂ ਦੀ ਲੋੜ ਆ ਉੱਥੇ ਅੱਜ ਪੋਲਿਟਿਸ਼ੀਅਨਾਂ ਦੀ ਵੀ ਲੋੜ ਆ ਜਿਹੜੇ ਸਾਡੇ ਨੀਤੀ ਨਿਰਧਾਰਕ ਨੇ ਉਹਨਾਂ ਦੀ ਵੀ ਲੋੜ ਆ ਜਿਹੜੇ ਸਮਾਜ ਨੂੰ ਦੇਸ਼ ਨੂੰ ਚਲਾਉਣ ਵਾਲੇ ਉਹਨਾਂ ਦੀ ਵੀ ਲੋੜ ਆ ਇਨ੍ਹਾਂ ਦੇ ਵਾਸਤੇ ਅਸੀਂ ਰੋਜੀ ਰੋਟੀ ਦਾ ਪ੍ਰਬੰਧ ਕਰ ਸਕੀਏ ਤਾਂ ਕਿ ਬਾਗ ਨਾ ਜਾਵੇ